ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Bill TV UK Punjabi. ਸ਼ਾਮ ਦੇ ਸਾਡੇ ਖਾਸ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ।
ਤਰਨ-ਤਾਰਨ ਜ਼ਿਲ੍ਹੇ ਦੇ ਉਸਮਾ ਪਿੰਡ ਸਥਿਤ ਲਾਅ ਕਾਲਜ ਵਿੱਚ ਇੱਕ ਦਰਦਨਾਕ ਘਟਨਾ ਵਾਪਰੀ ਹੈ। ਕਾਲਜ ਵਿੱਚ ਪੜ੍ਹ ਰਹੀ ਵਿਦਿਆਰਥਣ ਸੰਦੀਪ ਕੌਰ ਦੇ ਸਿਰ ਵਿੱਚ ਇੱਕ ਨੌਜਵਾਨ ਨੇ ਗੋਲੀ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ। ਇਸ ਤੋਂ ਬਾਅਦ ਦੋਸ਼ੀ ਨੌਜਵਾਨ ਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ। ਮੌਕੇ ਤੇ ਵਿਦਿਆਰਥਣ ਦੀ ਮ੍ਰਿਤਕ ਦੇਹ ਕਲਾਸਰੂਮ ਵਿੱਚ ਪਈ ਰਹੀ, ਜਿਸ ਨਾਲ ਕਾਲਜ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਪੁਲਿਸ ਅਤੇ ਪ੍ਰਸ਼ਾਸਨ ਦੀਆਂ ਟੀਮਾਂ ਘਟਨਾ ਸਥਾਨ ਤੇ ਪਹੁੰਚ ਗਈਆਂ ਅਤੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸੰਦੀਪ ਕੌਰ ਦੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਉਮੀਦ ਹੈ। ਦੂਸਰੀ ਪਾਸੇ ਕਾਲਜ ਪ੍ਰਸ਼ਾਸਨ ਫਿਲਹਾਲ ਫਰਾਰ ਦਿਖਾਈ ਦੇ ਰਿਹਾ ਹੈ, ਜਿਸ ਨਾਲ ਕਈ ਸਵਾਲ ਖੜ੍ਹੇ ਹੋ ਰਹੇ ਹਨ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਮਾਮਲੇ ਦੀ ਪੂਰੀ ਸੱਚਾਈ ਸਾਹਮਣੇ ਲਿਆਈ ਜਾਵੇਗੀ।
ਮੇਰਾ ਨਾਮ ਸਰ ਹਰਜਿੰਦਰ ਕੌਰ।
ਕੀ ਗੱਲਬਾਤ ਹੋਈ ਤੇ ਕਿੱਥੇ ਹੋਈ ਆ?
ਸਰ, ਮੈਨੂੰ ਗੱਲ ਕੋਈ ਪਤਾ ਨਹੀਂ ਹੈ। ਘਰੋਂ ਆਈ ਹੈ ਸਵੇਰੇ, ਬੜੀ ਸੋਹਣੀ ਤਿਆਰ ਹੋ ਕੇ ਆਈ ਹੈ। ਨਾ ਸਰ, ਉਹਨੇ ਬੇਟੀ ਨੇ ਹੀ ਦੱਸਿਆ ਕਿ ਆਹ ਗੱਲ ਆ।
ਕੀ ਨਾਮ ਬੇਟੀ ਦਾ?
ਸੰਦੀਪ ਕੌਰ।
ਕਿੱਥੇ ਹੋਈ?
ਇੱਥੇ ਕਾਲਜ ਆਈ ਸਰ, ਕਾਲਜ ਮਾਈ ਭਾਗ।
ਕਿੰਨੀ ਬੰਦੀ ਦੀ ਇਨਫੋਰਮੇਸ਼ਨ ਦਿੱਤੀ ਤਾਂ ਕੀ ਹੋਇਆ ਵਾ?
ਹਾਂਜੀ। ਸਰ, ਮੈਨੂੰ ਮੈਡਮਾਂ ਨੇ, ਮੈਂ ਕੰਮ ਤੇ ਗਈ ਆ, ਮੇਰੀਆਂ ਸੱਤ ਬੇਟੀਆਂ, ਆਦਮੀ ਮੇਰਾ ਹੈ ਨਹੀਂ ਸਿਰ ਤੇ। ਮੈਂ ਆਪਦਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜਾਉਣ ਲਿਖਾਉਣ ਡਈ ਆ। ਮੈਡਮ ਨੇ ਫੋਨ ਕੀਤਾ ਵਾ ਕਿ ਤੁਹਾਡੀ ਬੇਟੀ ਦੇ ਸੱਟ ਬਹੁਤ ਲੱਗੀ, ਛੇਤੀ ਆਓ। ਸਰ, ਮੈਂ ਉੱਥੇ ਕੰਮ ਛੱਡ ਕੇ ਆ ਗਈ ਹਾਂ। ਮੈਨੂੰ ਇਹ ਨਹੀਂ ਇਹਨਾਂ ਆਖਿਆ ਕਿ ਜਾਂ ਗੋਲੀ ਵੱਜ ਗਈ ਜਾਂ ਕਿਸ ਤਰ੍ਹਾਂ। ਇਹਨਾਂ ਮੈਨੂੰ ਝੂਠ ਮਾਰਿਆ ਕਿ ਛੇਤੀ ਆ ਜਾਓ, ਉਹਦੇ ਸੱਟ ਬਹੁਤ ਲੱਗੀ ਆ। ਤੇ ਸਰ, ਮੈਂ ਆ ਗਈ ਹਾਂ। ਇੱਥੇ ਆਣ ਕੇ ਵੇਖਿਆ, ਮੇਰੀ ਧੀ ਮੁੱਕੀ ਪਈ ਆ।
ਗੋਲੀ
ਲਾਅ ਦਾ ਕਰਨ ਦੀ ਸਰ ਉਹ।
ਲਾਅ ਦਾ ਕਰਦੀ ਪਈ?
ਹਾਂਜੀ।
ਗੋਲੀ ਵੀ?
ਹਾਂਜੀ ਸਰ, ਪਤਾ ਨਹੀਂ ਸਰ, ਮੈਨੂੰ ਤਾਂ ਕੋਈ ਪਤਾ ਨਹੀਂ। ਆਂਦੇ ਤਰਨ ਤਾਰਨ ਦਾ ਮੁੰਡਾ ਵਾ ਤੇ ਉਹਨੇ ਗੋਲੀ ਚਲਾਈ ਹੈਗੀ ਆ ਉੱਥੇ। ਦੇਖੋ ਸਰ, ਜਦੋਂ ਪਿਸਟਲ ਵੀ ਅੰਦਰ ਹੀ ਪਿਆ ਵਾ ਤੇ ਸਰ, ਜਦੋਂ ਅੰਦਰ ਕੋਈ ਆਇਆ, ਇਹ ਇੱਥੇ ਇੱਕ ਬਿਨਾਂ ਸਿਕਿਉਰਿਟੀ ਤੋਂ ਕਿਸ ਤਰ੍ਹਾਂ ਕੋਈ ਅੰਦਰ ਆ ਸਕਦਾ?
ਤੁਹਾਡੀ ਬੇਟੀ ਦੀ ਹੈਲਥ ਹੈ ਕਿੱਥੇ ਹੈਗੀ ਆ?
ਅੰਦਰ ਹੀ ਆ ਬੇਟੀ ਮੇਰੀ ਸਰ, ਮੈਨੂੰ ਤਾਂ ਉਹਦਾ ਮੂੰਹ ਨਹੀਂ ਵਿਖਾਇਆ ਜੇ।
ਕੀ ਮੰਗ ਕਰਦੇ ਜੀ ਕਿ ਇਸ ਤਰ੍ਹਾਂ ਦੇ ਜਿਹੜੇ ਬਿਨਾਂ ਸਿਕਿਉਰਿਟੀ ਦੇ ਇਹੋ ਜਿਹੇ ਕਾਲਜ ਚੱਲ ਰਹੇ ਆ ਜਾਂ ਇਸ ਤਰ੍ਹਾਂ ਦਾ ਮਾਹੌਲ ਕਿਹੋ ਜਿਹਾ, ਕੀ ਕਹਿਣਾ ਚਾਹੁੰਦੇ?
ਸਰ, ਇਨਸਾਫ ਚਾਹੀਦਾ ਸਾਨੂੰ।
ਇਹਨਾਂ ਤੇ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ। ਅਸੀਂ ਤੇ ਸਕੂਲ ਪ੍ਰਸ਼ਾਸਨ ਨੂੰ ਜਾਂ ਇਸ ਕਾਲਜ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਮਤਲਬ ਬੱਚਿਆਂ ਦੀ ਕੋਈ ਮਤਲਬ ਕੋਈ ਸਿਕਿਉਰਿਟੀ ਹੈ ਹੀ ਨਹੀਂ। ਬਾਹਰੋਂ ਕਿਸੇ ਨੇ ਚੈੱਕ ਨਹੀਂ ਕੀਤਾ ਕਿ ਬੱਚਾ ਜਦ ਪਿਸਟਲ ਲੈ ਕੇ ਆ ਰਿਹਾ ਆਪਣੇ ਕੋਲ, ਕਿਸੇ ਨੇ ਉਹਨੂੰ ਚੈੱਕ ਨਹੀਂ ਕੀਤਾ ਵੀ ਕਿ ਮਤਲਬ ਤੂੰ ਕਿੱਥੋਂ ਲੈ ਗਿਆ, ਕਿੱਦਾਂ? ਫਿਰ ਕੁੜੀ ਦੇ ਗੋਲੀ ਮਾਰ ਕੇ ਉਹਦੀ ਮਦਰ ਨੂੰ ਫੋਨ ਕੀਤਾ ਜਾਂਦਾ ਕਿ ਤੁਹਾਡੀ ਬੇਟੀ ਦੀ ਝਗੜਾ ਹੋ ਗਿਆ, ਛੋਟਾ ਜਿਹਾ ਲੜਾਈ ਹੋ ਗਈ, ਉਹਦਾ ਸਿਰ ਫਟ ਗਿਆ, ਬਸ ਇੰਨਾ ਦੱਸਿਆ ਜਾਂਦਾ। ਔਰ ਆ ਕੇ ਚੈੱਕ ਕੀਤਾ ਜਾਂਦਾ, ਜਾਂ ਪੰਚਾਇਤ ਮੋਹਰ ਮਾਰਾਂ ਵੱਲੋਂ ਅਸੀਂ ਆ ਕੇ ਚੈੱਕ ਕੀਤਾ ਤੇ ਕੁੜੀ ਦੇ ਗੋਲੀ ਵੱਜੀ ਹੋਈ ਹੈ। ਔਰ ਅਸੀਂ ਸਰ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ।
ਕਿੰਨੀਆਂ ਗੋਲੀਆਂ ਵੱਜੀਆਂ ਕੁੜੀ ਦੇ?
ਸਰ, ਇਹਦੇ ਬਾਰੇ ਕੋਈ ਕਨਫਰਮ ਨਹੀਂ। ਪਿਸਟਲ ਬਿਲਕੁਲ ਰਿਵਾਲਵਰ ਉਹਦੇ ਲਾਗੇ ਪਿਆ ਹੋਇਆ, ਡੈੱਡ ਬੋਡੀ ਬਿਲਕੁਲ ਖੂਨੋ ਖੂਨ ਤੇ ਲੱਥਪੱਥ ਹੋਈ ਪਈ ਹੈ।
ਕਿੱਥੇ ਵੱਜੀ ਗੋਲੀ?
ਗੋਲੀ ਲੜਕੀ ਦੇ ਬ੍ਰੇਨ 'ਚ ਵੱਜੀ ਹੋਈ ਹੈ ਜੀ।
ਤੁਹਾਨੂੰ ਪੁਲਿਸ ਨੇ ਕੋਈ ਜਾਣਕਾਰੀ ਦਿੱਤੀ?
ਕੋਈ ਪੁਲਿਸ ਨੇ ਜਾਣਕਾਰੀ ਨਹੀਂ। ਪੁਲਿਸ ਸਾਡੇ ਨਾਲ ਉਲਟਾ ਵਿਵਹਾਰ ਕਰ ਰਹੀ ਹੈ ਗਲਤ, ਕਿ ਅੰਦਰ ਜਾਣ ਵੀ ਨਹੀਂ ਦਿੱਤਾ ਜਾ ਰਿਹਾ, ਲੜਕੀ ਦੀ ਡੈੱਡ ਬੋਡੀ ਨਹੀਂ ਦੇਖਣ ਦਿੱਤੀ ਜਾ ਰਹੀ ਸਾਨੂੰ। ਹਾਂਜੀ।
ਕੀ ਕਾਰਨ ਕੀ ਲੱਗਦਾ ਵੀ?
ਕਾਰਨ ਸਰ ਕੋਈ ਇਹ ਸਰ ਇਹਦੇ ਬਾਰੇ ਕਾਰਨ ਦਾ ਕੋਈ ਕਨਫਰਮ ਹੀ ਨਹੀਂ ਹੋ ਰਿਹਾ ਕਿ ਮਤਲਬ ਕਿੱਦਾਂ ਕੁੜੀ ਤੇ ਗੋਲੀ ਮਾਰ ਦਿੱਤੀ ਗਈ ਹੈ।
ਵੱਡਾ ਸਕੂਲ ਹੋਣ ਕਰਕੇ ਤੁਹਾਨੂੰ ਪੁਲਿਸ ਇਨਸਾਫ ਦੇ ਰਹੀ ਹੈ?
ਕੋਈ ਵੱਡਾ ਸਕੂਲ ਬਿਲਕੁਲ ਜੀ, ਸਟਾਫ ਦੇ ਨਾਲ ਬਿਲਕੁਲ ਉਹਨਾਂ ਨੇ ਆਪਣੇ ਕੋਈ ਸੀਨੀਅਰ ਸਟਾਫ ਬੁਲਾ ਕੇ ਵਕੀਲ ਵਗੈਰਾ ਪਹਿਲਾਂ ਬਿਠਾ ਲਿੱਤੇ ਆ। ਸਾਨੂੰ ਅੰਦਰ ਕਿਸੇ ਸੀਨੀਅਰ ਸਟਾਫ ਨਾਲ ਗੱਲ ਕਰਨ ਵੀ ਨਹੀਂ ਦਿੱਤੀ ਜਾ ਰਹੀ ਕਿ ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਕਿ ਮਤਲਬ ਅਸੀਂ ਉਹਨਾਂ ਨੂੰ ਪੁੱਛ ਸਕੀਏ ਕਿ ਤੁਹਾਡੀ ਕੀ ਸਿਕਿਉਰਿਟੀ ਹੈ, ਤੁਹਾਡਾ ਕੀ ਬਣਦਾ।
ਬੇਟੀ ਦਾ ਨਾਂ ਕੀ ਤੇ ਉਮਰ ਕਿੰਨੀ ਸੀ?
ਬੇਟੀ ਸੰਦੀਪ ਕੌਰ ਹੈ ਜੀ ਇਹਨਾਂ ਦੀ, ਤੇ ਉਹਦੀ ਉਮਰ ਲਗਭਗ ਕਿੰਨੀ ਹੈ ਜੀ? 18 19 ਸਾਲ ਦੇ ਕਰੀਬ, 19 ਦੇ ਸਾਲ ਦੇ ਕਰੀਬ ਉਹਦੀ ਉਮਰ ਹੈ ਜੀ। ਉਹ ਲਾਅ ਦਾ ਕਰਦੀ ਨੌਸ਼ਹਿਰਾ ਪੰਨੂਆਂ ਦੇ। ਇਹਨਾਂ ਦੇ ਹਸਬੈਂਡ ਦੀ ਪਹਿਲਾਂ ਐਕਚੁਅਲੀ ਡੈਥ ਹੋ ਚੁੱਕੀ ਹੈ। ਸੱਤ ਇਹਨਾਂ ਦੀਆਂ ਬੇਟੀਆਂ ਔਰ ਇੱਕ ਇਹਨਾਂ ਦਾ ਛੋਟਾ ਬੇਟਾ ਹੈ, ਬਿਲਕੁਲ ਛੋਟਾ।
ਕਾਲਜ ਕਿਹੜੇ ਪਿੰਡ 'ਚ ਆ?
ਹਾਂਜੀ, ਇਹ ਉਸਮਾ ਕਾਲਜ ਹੈ ਜੀ।
ਕੀ ਸਾਰਾ ਮਾਮਲਾ ਹੈ?
ਹਾਂ, ਤੇ ਸਾਨੂੰ ਨਾ ਪਤਾ ਲੱਗਾ ਜਦੋਂ ਵੀ ਕਾਲਜ ਦੇ ਵਿੱਚ ਲਾ ਆਫ ਕਾਲਜ ਹੈ ਇੱਥੇ, ਉਸਮੇ ਇੱਥੇ ਜਿਹੜੀ ਆ ਇੱਕ ਸੰਦੀਪ ਕੌਰ ਨਾਂ ਦੀ ਲੜਕੀ ਸੀ, ਜਿਹਨੂੰ ਅਭਿਰਾਜ ਲੜਕੇ ਨੇ, ਕਲਾਸ 'ਚ ਪੜ੍ਹਦੇ ਆ, ਫਸਟ ਈਅਰ ਦੇ ਸਟੂਡੈਂਟ ਆ, ਤੇ ਉਹਨੇ ਉਹਨੂੰ ਪਹਿਲਾਂ ਸਿਰ ਦੇ ਵਿੱਚ ਗੋਲੀ ਮਾਰਤੀ ਤੇ ਫਿਰ ਆਪਣੇ ਆਪ ਨੂੰ ਵੀ ਮਾਰ ਲਈ ਆ। ਤੇ ਮੁੰਡਾ ਵੀ ਕ੍ਰਿਟੀਕਲ ਹਾਲਤ 'ਚ ਆ, ਜਿਹਨੂੰ ਹਸਪੀਟਲ ਲੈ ਗਏ ਨੇ, ਤੇ ਲੜਕੀ ਦੀ ਮੌਕੇ ਤੇ ਡੈਥ ਹੋ ਗਈ ਹੈ, ਜਿਹਦੇ ਸਬੰਧ 'ਚ ਅਸੀਂ ਕਾਰਵਾਈ ਕਰ ਰਹੇ ਹਾਂ। ਜੋ ਵੀ ਸਾਹਮਣੇ ਆਊਗਾ ਉਸੇ ਹਿਸਾਬ ਨਾਲ ਹੀ।
ਕੀ ਕਾਰਨ ਲੱਗਦੇ ਸਰ, ਕਿਹੜੀ ਗੱਲੋਂ ਇਹ?
ਅਜੇ ਕੋਈ ਕਲੀਅਰ ਨਹੀਂ ਹੋਇਆ, ਅਜੇ ਮੌਕੇ ਤੇ ਹੀ ਆਏ ਆ ਤੇ ਜੋ ਵੀ ਸਾਹਮਣੇ ਆਏਗਾ ਉਹ ਦੱਸਿਆ ਜਾਏਗਾ।
ਸਰ, ਇਹਦਾ ਕੋਈ ਹਥਿਆਰ ਸੀ, ਵੈਪਨ ਸੀ ਕੋਈ ਉਹ?
ਆ ਪਿਸਟਲ ਆ, ਇਹ ਅੰਦਰ ਪਿਆ ਵਾ। ਆਪਾਂ ਟੀਮਾਂ ਮੰਗਾਈਆਂ, ਉਹਦੇ ਹਿਸਾਬ ਨਾਲ ਸਾਰਾ ਫੈਸਲਾ
ਤੇ ਲੜਕੀ sir, dead body?
Dead body ਲੜਕੇ ਨੂੰ ਤੇ ਹਸਪੀਟਲ ਲੈ ਗਏ ਤੇ ਲੜਕੀ ਦੀ ਇੱਥੇ ਹੀ ਆ। ਉਹ ਅਸੀਂ ਕਾਰਵਾਈ ਕਰਕੇ ਤੇ ਫਿਰ ਕਰਾਂਗੇ।
ਕਾਲਜ ਪ੍ਰਸ਼ਾਸਨ ਸਰ?
ਕਾਲਜ ਦੇ ਵਿੱਚ ਇਹਨਾਂ ਸਿਕਿਉਰਿਟੀ ਵਗੈਰਾ ਤੇ ਲਗਾਈ ਆ, ਪਰ ਹੁਣ ਪਤਾ ਨਹੀਂ, ਬਾਕੀ ਬਾਅਦ ਚ ਦੇਖਦੇ ਆ।
ਲੈ ਕੇ ਆ ਰਹੇ ਆ ਸਟੂਡੈਂਟ।
ਦੇਖਦੇ ਆ ਆਪਾਂ ਸਾਰਾ ਇਹ ਤਫਤੀਸ਼ ਦੇ ਵਿੱਚ ਕੀ ਆਉਂਦਾ ਸਾਹਮਣੇ।
ਆਪਣਾ ਲਾਇਸੈਂਸੀ ਆ ਕਿ?
ਨਹੀਂ, ਅਜੇ ਕੁਝ ਨਹੀਂ ਪਤਾ। ਅਜੇ ਹੁਣ ਫਰਦਰ ਕਾਰਵਾਈ ਕਰਕੇ ਉਸ ਤੋਂ ਬਾਅਦ ਸੀਸੀਟੀਵੀ ਫੁਟੇਜ, ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਉਹ ਅਸੀਂ ਚੈੱਕ ਕਰਾ ਲੈਂਦੇ।
ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਆਪਰੇਸ਼ਨ ਪ੍ਰਹਾਰ 2 ਦਾ ਆਗਾਜ਼ ਕੀਤਾ ਗਿਆ ਸੀ, ਜਿਸ ਦੇ ਤਹਿਤ ਅੱਜ ਐਸਐਸਪੀ ਮੋਹਾਲੀ ਵੱਲੋਂ ਮੋਹਾਲੀ ਦੇ ਪਿੰਡ ਮਟੌਰ ਵਿਖੇ ਆਪਰੇਸ਼ਨ ਕਾਸੋ ਸ਼ੁਰੂ ਕੀਤਾ ਗਿਆ, ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਐਸਐਸਪੀ ਮੋਹਾਲੀ ਨੇ ਦੱਸਿਆ ਕਿ ਇਸ ਆਪਰੇਸ਼ਨ ਤਹਿਤ 1000 ਦੇ ਕਰੀਬ ਪੁਲਿਸ ਮੁਲਾਜ਼ਮ ਡਿਊਟੀਆਂ ਤੇ ਤੈਨਾਤ ਕੀਤੇ ਗਏ ਹਨ, ਜਿਨ੍ਹਾਂ ਦਾ ਮੁੱਖ ਉਦੇਸ਼ ਹੈ ਕਿ ਗੈਂਗਸਟਰਾਂ ਤੇ ਪ੍ਰਹਾਰ ਕਰ ਉਹਨਾਂ ਨੂੰ ਜੇਲ੍ਹ ਦੀ ਸਲਾਖਾਂ ਪਿੱਛੇ ਭੇਜਿਆ ਜਾਵੇ। ਆਪਰੇਸ਼ਨ ਪ੍ਰਹਾਰ 2 ਦੀ ਰੂਪ ਰੇਖਾ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਐਸਐਸਪੀ ਮੋਹਾਲੀ ਨੇ ਦੱਸਿਆ ਕਿ ਲਗਾਤਾਰ ਜ਼ਿਲ੍ਹੇ ਵਿੱਚ ਨਾਈਟ ਡੋਮੀਨੇਸ਼ਨ ਤਹਿਤ 50 ਨਾਕੇ ਲਗਾਏ ਜਾਣਗੇ ਅਤੇ ਆਪਰੇਸ਼ਨ ਕਾਸੋ ਵੀ ਚਲਾਏ ਜਾਣਗੇ।
ਜਿਹੜਾ ਅੱਜ ਕਾਸੋ ਆਪਰੇਸ਼ਨ ਇਸ ਟਾਈਮ ਮੋਹਾਲੀ ਦੇ ਮਟੌਰ ਏਰੀਆ ਦੇ ਵਿੱਚ ਚੱਲ ਰਿਹਾ ਜੀ, ਇਹ ਇੱਕ ਜਿਹੜਾ ਆਪਰੇਸ਼ਨ ਪ੍ਰਹਾਰ 2.0 ਪੰਜਾਬ ਪੁਲਿਸ ਨੇ ਗੈਂਗਸਟਰ ਦੇ ਉੱਪਰ ਸ਼ੁਰੂ ਕੀਤਾ ਹੈਗਾ, ਉਹਦੀ ਸਾਡੀ ਸਟ੍ਰੈਟਜੀ ਦੇ ਵਿੱਚ ਇੱਕ ਹਿੱਸਾ ਹੈਗਾ। ਅਗਲੇ 72 ਘੰਟਿਆਂ ਤੱਕ ਗੈਂਗਸਟਰਸ ਦੇ ਉੱਪਰ ਜਿੰਨੇ ਵੀ ਬੰਦੇ ਸਾਡੇ ਵਾਂਟਡ ਹੈਗੇ ਆ ਜਾਂ ਇਹਨਾਂ ਦੇ ਐਸੋਸੀਏਟਸ ਹੈਗੇ ਆ, ਜਿਨ੍ਹਾਂ ਨੇ ਕਿਸੇ ਕ੍ਰਾਈਮ 'ਚ ਹੈਲਪ ਕੀਤੀ ਹੈ, ਉਹਨਾਂ ਸਾਰਿਆਂ ਨੂੰ ਅਰੈਸਟ ਕਰਨ ਲਈ ਇੱਕ ਸਪੈਸ਼ਲ ਮਿਸ਼ਨ ਇਹ ਚਲਾਇਆ ਜਾ ਰਿਹਾ ਹੈ ਜੀ। ਮੋਹਾਲੀ ਜ਼ਿਲ੍ਹੇ ਦੇ ਵਿੱਚ ਤਕਰੀਬਨ ਤਕਰੀਬਨ ਆਪਾਂ ਲਾਈਏ ਤਾਂ 1000 ਮੁਲਾਜ਼ਮ ਅਸੀਂ ਸਿਰਫ ਆਪਰੇਸ਼ਨ ਪ੍ਰਹਾਰ ਨੂੰ ਡੈਡੀਕੇਟ ਕੀਤਾ ਹੋਇਆ ਜੀ। ਇਹਦੇ ਤਹਿਤ ਅਸੀਂ ਹਰ ਰੋਜ਼ 3 ਦਿਨਾਂ 'ਚ ਦੋ ਕਾਸੋ ਆਪਰੇਸ਼ਨ ਕਰਾਂਗੇ। ਨਾਕੇ ਸ਼ਾਮ ਦੇ ਜਿਹੜੇ ਨਾਈਟ ਡੋਮੀਨੇਸ਼ਨ ਦੇ ਪਿਛਲੇ ਕੁਝ ਦਿਨਾਂ ਤੋਂ ਚੱਲ ਰਹੇ ਆ, ਉਹ ਕੰਟੀਨਿਊਡ ਰਹਿਣਗੇ ਜੀ। ਉਸ ਤੋਂ ਇਲਾਵਾ ਜਿੰਨੇ ਵੀ ਸਾਡੇ ਵਾਂਟਡ ਮੁਜਰਮ ਹੈਗੇ ਆ, ਉਹਨਾਂ ਨੂੰ ਫੜਨ ਲਈ ਅਲੱਗ-ਅਲੱਗ ਟੀਮਸ ਜਿਹੜੀਆਂ ਬਣਾਤੀਆਂ ਗਈਆਂ ਨੇ ਤੇ ਉਹ ਰੇਡਸ ਕਰ ਰਹੀਆਂ ਨੇ, ਤੇ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ 3 ਦਿਨਾਂ ਦੇ ਵਿੱਚ ਜਿੰਨੇ ਵੀ ਸਾਡੇ ਵਾਂਟਡ ਗੈਂਗਸਟਰ, ਇਹਨਾਂ ਦੇ ਐਸੋਸੀਏਟਸ ਹੈਗੇ ਆ, ਇਹਨਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਜਾਵੇ।
ਸਰ, ਪੂਰੀ ਇੱਕ ਲਿਸਟ ਤਿਆਰ ਕੀਤੀ ਗਈ ਹੈ ਕੋਈ ਜਿਹੜੀ ਵੀ ਵਾਂਟਡ ਕ੍ਰਿਮੀਨਲਸ ਨੇ, ਜਿਹੜੇ ਡੀਜੀ ਸਾਹਿਬ ਨੇ ਵੀ ਕਿਹਾ ਸੀਗਾ?
ਜੀ ਨਹੀਂ, ਬਿਲਕੁਲ। ਜਿਹੜੇ ਦੇਖੋ ਹੁਣ ਵਾਂਟਡ FIR ਸਾਡੇ ਥਾਣਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਡਿਟੇਲ ਹੁੰਦੀ ਹੈਗੀ ਆ। SPD ਦੀ ਰਿਸਪੌਂਸਿਬਿਲਿਟੀ ਲਾ ਕੇ ਅਸੀਂ ਜਿਹੜਾ ਪ੍ਰੋਪਰ ਸਾਰੇ ਥਾਣਿਆਂ ਤੋਂ ਫੀਡਬੈਕ ਲੈ ਕੇ ਕਿ ਉਹਨਾਂ ਦੇ ਕਿਹੜੇ ਕਿਹੜੇ ਮੁਜਰਮ ਪੈਂਡਿੰਗ ਹੈਗੇ ਨੇ, ਕਿਹੜੇ ਕਿਹੜੇ ਕ੍ਰਾਈਮ ਦੇ ਨਾਲ ਰਿਲੇਟਡ ਨੇ ਉਹ, ਤੇ ਉਹਨਾਂ ਨੇ ਅੱਗੇ ਜਿਹੜਾ ਹੈਗਾ ਕਿ ਉਹਦੇ ਲਈ ਟੀਮਸ ਫਿਰ ਕਿਹੜੀ ਕਿਹੜੇ ਅਫਸਰ ਨੂੰ ਕਿਹੜਾ ਕਿਹੜਾ ਬੰਦਾ ਦਿੱਤਾ ਗਿਆ ਹੈਗਾ, ਜਿਨ੍ਹਾਂ ਨੇ ਉਹਨੂੰ ਅਰੈਸਟ ਕਰਨ ਲਈ ਅੱਗੇ ਟੀਮਸ ਨਾਲ ਉਹਨਾਂ ਨੂੰ ਭੇਜਿਆ ਗਿਆ ਹੈਗਾ
ਕਿੰਨੇ ਕੁ ਐਲੀਮੈਂਟ ਹੈਗੇ ਜਿਹੜੇ ਆਪਾਂ ਅਰੈਸਟ
ਰੂਪਰੇਖਾ ਕੀ ਰਹਿਣ ਵਾਲੀ ਹੈ
ਜੀ।
ਕਰਨੇ ਕੋਈ ਸਰ?
ਨਹੀਂ, ਐਲੀਮੈਂਟਸ ਜਿਹੜੇ ਟੋਟਲ ਹੈਗੇ, ਉਹ ਟੋਟਲ ਫਿਗਰ ਮੈਂ ਤੁਹਾਨੂੰ ਬਾਅਦ ਚ, ਕਿਉਂਕਿ ਉਹ ਆਪਰੇਸ਼ਨਲ ਡਿਟੇਲਸ ਹੈਗੀਆਂ ਸਾਰੀਆਂ, ਬਟ ਉਹ ਸਾਰੀਆਂ ਲਿਸਟਾਂ ਜਿਹੜੀਆਂ ਹੈਗੀਆਂ ਆਲਰੇਡੀ ਮਤਲਬ ਗਜ਼ਟਡ ਰੈਂਕ ਦੇ ਆਫੀਸਰ, SP rank ਤੱਕ ਅਸੀਂ ਡਿਸਟ੍ਰੀਬਿਊਟ ਕੀਤੀਆਂ ਹੋਈਆਂ, ਜਿਨ੍ਹਾਂ ਦੇ ਅੰਡਰ ਸੁਪਰਵਿਜ਼ਨ ਅਲੱਗ-ਅਲੱਗ ਟੀਮਸ ਕੰਮ ਕਰ ਰਹੀਆਂ। ਤੇ ਸ਼ਾਮ ਤੱਕ, ਬਾਕੀ ਕੱਲ੍ਹ ਅਗਲੇ ਦਿਨ ਤੱਕ ਤੁਹਾਨੂੰ ਰੈਗੂਲਰ ਅਸੀਂ ਅਪਡੇਟ ਦਿੰਦੇ ਰਵਾਂਗੇ ਥਰੂ ਮੀਡੀਆ ਬਰੀਫਿੰਗ ਜਾਂ ਸੋਸ਼ਲ ਮੀਡੀਆ ਤੇ ਵੀ ਕਿ ਕਿੰਨੇ ਬੰਦੇ ਅਸੀਂ ਟੋਟਲ ਜਿਹੜੇ ਵਾਂਟਡ ਸੀ ਸਾਡੇ ਅਸੀਂ ਅਰੈਸਟ ਕੀਤੇ ਗਏ ਨੇ।
ਰੂਪਰੇਖਾ ਸਰ ਕੀ ਰਹਿਣ ਵਾਲੀ ਹੈ, ਕਿਸ ਤਰੀਕੇ ਦੇ ਨਾਲ ਚੈਕਿੰਗ ਹੋਊਗੀ ਜਾਂ ਸਰ?
ਨਹੀਂ, ਰੂਪਰੇਖਾ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਮੇਨ ਸਾਡਾ ਦੇਖੋ ਜਿੰਨੇ ਵੀ ਏਰੀਆਜ਼ ਹੈਗੇ ਅਸੀਂ ਆਇਡੈਂਟੀਫਾਈ ਕੀਤੇ ਹੈਗੇ ਹੌਟ ਸਪੌਟ ਬੇਸਿਕਲੀ, ਉਹਨਾਂ ਦੇ ਵਿੱਚ ਕਾਸੋ ਆਪਰੇਸ਼ਨ ਕੀਤਾ ਜਾਊਗਾ ਜੀ। ਅਰੈਸਟ ਕਰਨ ਲਈ ਬੰਦਿਆਂ ਨੂੰ ਰੈਗੂਲਰ ਜਿਹੜੀਆਂ ਰੇਡਸ ਹੈਗੀਆਂ ਉਹ ਚੱਲ ਰਹੀਆਂ ਜੀ। ਸ਼ਾਮ ਨੂੰ ਜਦੋਂ ਮਾਰਕੀਟਸ ਵਗੈਰਾ ਹੁੰਦੀ ਹੈ, ਉਹਨਾਂ 'ਚ ਮਾਰਕੀਟਸ ਚੈਕਿੰਗ ਕੀਤੀ ਜਾਊਗੀ ਤੇ ਉੱਥੇ ਫਲੈਗ ਮਾਰਚਸ ਕੀਤੇ ਜਾਣਗੇ। ਤੇ ਉਸ ਤੋਂ ਇਲਾਵਾ ਜਿਹੜਾ ਲਾਸਟਲੀ ਨਾਈਟ ਡੋਮੀਨੇਸ਼ਨ ਜੀ, ਈਵਨਿੰਗ ਦਾ ਜਿਹੜਾ ਆਪਣੇ ਟਾਈਮ ਹੁੰਦਾ, ਉਹਦੇ 'ਚ ਤਕਰੀਬਨ 50 ਦੇ ਕਰੀਬ ਨਾਕੇ ਅਸੀਂ ਪਲਾਨ ਆਊਟ ਕੀਤੇ ਹੈਗੇ, ਜਿਹੜੇ ਮੋਹਾਲੀ ਡਿਸਟ੍ਰਿਕਟ ਦੇ ਵਿੱਚ, ਸਿਟੀ ਦੇ ਵਿੱਚ, ਜ਼ੀਰਕਪੁਰ, ਖਰੜ ਸਾਈਡ ਜਿੱਥੇ ਜ਼ਿਆਦਾ ਪ੍ਰੋਬਲਮ ਹੈਗੀ ਹੈ, ਉੱਥੇ ਲਾਏ ਜਾਣਗੇ ਜੀ। ਪਹਿਲਾਂ ਅਸੀਂ 2 ਦਿਨ ਪਹਿਲਾਂ ਵੀ ਅਸੀਂ ਕੀਤਾ ਸੀਗਾ ਤੇ ਉਹਦੇ 'ਤੇ ਤਕਰੀਬਨ 70 ਦੇ ਕਰੀਬ ਨਾਕੇ ਤੇ ਅਸੀਂ 450 ਮੁਲਾਜ਼ਮ ਡਿਊਟੀ ਤੇ ਲਗਾਇਆ ਸੀਗਾ, ਤੇ ਹੁਣ ਜਿਹੜੀ ਨਾਈਟ ਡੋਮੀਨੇਸ਼ਨ ਹੈਗੀ ਉਹਦੇ 'ਚ ਅਸੀਂ 50 ਦੇ ਕਰੀਬ ਨਾਕੇ ਤੇ 300 ਮੁਲਾਜ਼ਮ ਜਿਹੜੇ ਹੈਗੇ ਅਸੀਂ ਪਲਾਨ ਕੀਤੇ। ਠੀਕ ਹੈ। ਹੋਰ ਕੋਈ ਕਿਸੇ?
ਪੰਜਾਬ ਵਿੱਚ ਕਾਨੂੰਨ ਵਿਵਸਥਾ ਮਜ਼ਬੂਤ ਕਰਨ ਲਈ ਪੰਜਾਬ ਪੁਲਿਸ ਨੇ ਅੱਜ ਤੋਂ 72 ਘੰਟਿਆਂ ਲਈ ਆਪਰੇਸ਼ਨ ਪ੍ਰਹਾਰ 2 ਸ਼ੁਰੂ ਕੀਤਾ। ਇਸ ਮੁਹਿੰਮ ਵਿੱਚ ਅਪਰਾਧ, ਗੈਂਗਸਟਰ, ਨਸ਼ਾ ਤਸਕਰੀ ਅਤੇ ਗੈਰ ਕਾਨੂੰਨੀ ਸਰਗਰਮੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦਿਹਾਤੀ ਖੇਤਰ ਵਿੱਚ ਡੀਆਈਜੀ ਇੰਦਰਬੀਰ ਸਿੰਘ ਅਤੇ ਐਸਐਸਪੀ ਸੁਹੇਲ ਮੀਰ ਦੀ ਨਿਗਰਾਨੀ ਹੇਠ ਵੱਡੇ ਪੱਧਰ ਤੇ ਸੀਏਐਸਓ ਆਪਰੇਸ਼ਨ ਕੀਤਾ ਗਿਆ। ਪੁਲਿਸ ਕਰਮਚਾਰੀਆਂ ਨੇ ਘਰ-ਘਰ ਤਲਾਸ਼ੀ ਅਤੇ ਸ਼ੱਕੀ ਲੋਕਾਂ ਦੀ ਜਾਂਚ ਕੀਤੀ। 100 ਤੋਂ ਵੱਧ ਵਿਅਕਤੀਆਂ ਨੂੰ ਰਾਊਂਡ ਅਪ ਕਰਕੇ ਤਸਦੀਕ ਕੀਤੀ ਜਾ ਰਹੀ ਹੈ। ਮੁਹਿੰਮ ਦਾ ਨਤੀਜਾ ਜਨਤਕ ਕੀਤਾ ਜਾਵੇਗਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਆਪਰੇਸ਼ਨ ਪ੍ਰਹਾਰ 2 ਦੀ ਸ਼ੁਰੂਆਤ ਜਿਹੜੀ ਕੀਤੀ ਗਈ ਹੈ ਜੀ?
ਮਾਈਕ ਥੋੜਾ ਨੀਚੇ ਪਲੀਜ਼, ਠੀਕ ਹੈ?
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਆਪਰੇਸ਼ਨ ਪ੍ਰਹਾਰ 2 ਦੀ ਸ਼ੁਰੂਆਤ ਜਿਹੜੀ ਅੱਜ ਤੋਂ ਹੋ ਚੁੱਕੀ ਹੈ?
ਆ ਰਹੇ ਮਾਈਕ? ਥੋੜਾ ਠੀਕ ਹੈ
ਜੀ ਸਰ ਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਤੁਸੀਂ ਤੇ?
ਠੀਕ ਹੈ ਜੀ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਜੀ, ਇਹ ਪੰਜਾਬ ਸਰਕਾਰ ਔਰ ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਤਹਿਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਰੇਸ਼ਨ ਪ੍ਰਹਾਰ 2 ਜਿਹੜਾ ਅੱਜ ਤੋਂ ਸ਼ੁਰੂ ਕੀਤਾ ਗਿਆ। ਇਹ ਓਵਰਆਲ ਜਿਹੜੀ ਗਵਰਨਮੈਂਟ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ ਔਰ ਅਗੇਂਸਟ ਗੈਂਗਸਟਰਸ, ਇਹ ਉਸੇ ਹੀ ਪਾਲਿਸੀ ਦਾ ਜਿਹੜਾ ਅਸੀਂ ਪਹਿਲਾਂ ਗੈਂਗਸਟਰਾਂ ਤੇ ਵਾਰ ਦੇ ਤੌਰ ਤੇ ਸ਼ੁਰੂ ਕੀਤਾ ਸੀਗਾ ਇੱਕ ਪ੍ਰੋਗਰਾਮ, ਉਹਦਾ ਹੀ ਪਾਰਟ ਹੈ ਇਹ ਜਿਹੜਾ ਪ੍ਰਹਾਰ 2। ਉਹਦੇ ਵਿੱਚ 72 ਘੰਟਿਆਂ ਦਾ ਇਹ ਪ੍ਰੋਗਰਾਮ ਕੁੱਲ ਚੱਲੇਗਾ, ਅੱਜ, ਕੱਲ੍ਹ ਔਰ ਪਰਸੋਂ। ਇਹਦੇ ਵਿੱਚ ਮੁੱਖ ਤੌਰ ਤੇ ਜਿਹੜੇ ਗੈਂਗਸਟਰਸ, ਲਿਸਟਡ ਗੈਂਗਸਟਰਸ ਨੇ ਜਾਂ ਵੈਸੇ ਜਿਨ੍ਹਾਂ ਦੇ ਬਾਰੇ ਇਨਫੋਰਮੇਸ਼ਨ ਹੈ ਵੀ ਇਹ ਬਦਮਾਸ਼ੀ ਕਰਦੇ ਨੇ ਜਾਂ ਕੁਝ ਗੈਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਭਾਗ ਲੈਂਦੇ ਨੇ, ਉਹਨਾਂ ਦੇ ਖਿਲਾਫ ਰੇਡਸ, ਉਹਨਾਂ ਦੇ ਅਰੈਸਟ ਔਰ ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਇਹ ਇਸ ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਉਹ ਕਾਰਵਾਈ ਕੀਤੀ ਜਾਏਗੀ।
ਸਰ, ਉਸ ਤਰ੍ਹਾਂ ਨਹੀਂ ਕਰਦੇ ਕਾਰਵਾਈ, ਮਤਲਬ ਉਸ ਤਰ੍ਹਾਂ ਗੈਂਗਸਟਰ ਤੁਰੇ ਫਿਰਨ ਕਿ ਇਹਦਾ ਆਪਰੇਸ਼ਨ ਹੀ ਚਲਾਉਣਾ ਪੈਂਦਾ?
ਬਿਲਕੁਲ ਉਸ ਤਰ੍ਹਾਂ ਵੀ ਕਰਦੇ ਨੇ, ਲੇਕਿਨ ਇਹ ਜਿਹੜੇ 3 ਦਿਨ ਨੇ, 72 ਘੰਟੇ ਨੇ, ਇਹਦੇ ਵਿੱਚ ਪੁਲਿਸ ਦਾ ਸਪੈਸ਼ਲ ਫੋਕਸ ਇਹਨਾਂ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰਨ ਤੇ ਰਹੇਗਾ।
ਸਰ, ਆਪਰੇਸ਼ਨ ਜਿਹੜਾ ਇੱਕ ਕੀਤਾ ਗਿਆ ਸੀ ਪ੍ਰਹਾਰ, ਉੱਥੇ ਵੀ ਵੱਡੀ ਕਾਮਯਾਬੀ ਮਿਲੀ ਸੀ। ਲੱਗਦਾ ਹੁਣ ਜਿਹੜਾ ਦੂਸਰਾ ਪ੍ਰਹਾਰ 2 ਸ਼ੁਰੂਆਤ ਹੋਈ ਹੈ, ਉਸ ਦੇ ਵਿੱਚ ਵੀ ਪੁਲਿਸ ਨੂੰ
ਨਹੀਂ, ਡੈਫੀਨਿਟਲੀ ਜੀ। ਮੈਂ ਜੇ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੀ ਗੱਲ ਕਰਾਂ ਤਾਂ ਐਸਐਸਪੀ ਸਾਹਿਬ ਦੀ ਪੂਰੀ ਟੀਮ ਜਿਹੜੀ ਉਹ ਵਧਾਈ ਦੀ ਪਾਤਰ ਹੈ। ਕੁੱਲ ਆਪਰੇਸ਼ਨ ਪ੍ਰਹਾਰ 1 ਦੇ ਵਿੱਚ ਅਰਾਊਂਡ 1300 ਦੇ ਆਸ-ਪਾਸ ਰੇਡਸ ਕੀਤੀਆਂ ਗਈਆਂ ਸੀ। 316 ਉਹਦੇ ਵਿੱਚ ਜਿਹੜੇ ਗੈਂਗਸਟਰਸ ਉਹ ਅਰੈਸਟ ਕੀਤੇ ਗਏ। ਇਸ ਤੋਂ ਇਲਾਵਾ ਕੁਝ ਕੁਝ ਜਿਹੜੀਆਂ ਰਿਕਵਰੀਜ਼ ਨੇ, ਐਨਡੀਪੀਐਸ ਦੇ ਰਿਗਾਰਡਿੰਗ ਗੱਲ ਕਰੀਏ ਤਾਂ ਕਰੀਬ 125 ਕਿਲੋ ਜਿਹੜੀ ਹੈਰੋਇਨ ਆ ਉਹ ਰਿਕਵਰ ਹੋਈ ਹੈ, ਚਾਰ ਹੈਂਡ ਗ੍ਰਨੇਡਸ ਰਿਕਵਰ ਹੋਏ, ਕੁਝ ਪਿਸਟਲਸ, ਇੱਕ ਰਾਈਫਲ, ਮੈਗਜ਼ੀਨਸ, ਇਸ ਤਰੀਕੇ ਕਾਫੀ ਅੱਛੀਆਂ ਰਿਕਵਰੀਜ਼ ਐਸਐਸਪੀ ਸਾਹਿਬ ਦੀ ਟੀਮ ਨੇ ਜਿਹੜੀਆਂ ਉਹ ਆਪਰੇਸ਼ਨ ਪ੍ਰਹਾਰ 1 ਦੇ ਦੌਰਾਨ ਕੀਤੀਆਂ ਨੇ ਤੇ I am ਸ਼ੋਰ ਜਿਹੜਾ ਆਪਰੇਸ਼ਨ ਪ੍ਰਹਾਰ 2 ਹੈ, ਇਹਦੇ ਵੀ ਸਾਰਥਕ ਨਤੀਜੇ ਆਉਣਗੇ। ਸਵੇਰ ਤੋਂ, ਅਰਲੀ ਮਾਰਨਿੰਗ ਤੋਂ ਆਲਰੇਡੀ ਜਿਹੜਾ ਆਪਰੇਸ਼ਨ ਹੈ ਉਹ ਸਟਾਰਟ ਹੋ ਚੁੱਕਾ। ਹੁਣ ਤੱਕ ਇਹਨਾਂ ਦੀ ਟੀਮ ਨੇ ਕਰੀਬ 80 ਦੇ ਕਰੀਬ ਜਿਹੜੇ ਨੇ ਉਹ ਅਰੈਸਟ ਕੀਤੀਆਂ ਨੇ। ਉਹਨਾਂ ਦੀਆਂ ਵੈਰੀਫਾਈ ਕਰਕੇ ਅਗਲੀ ਜਿਹੜੀ ਕਾਰਵਾਈ, ਕਾਨੂੰਨੀ ਕਾਰਵਾਈ, ਉਹ ਅਮਲ 'ਚ ਲਿਆਂਦੀ ਜਾਏਗੀ।
ਸਰ, ਬਾਰਡਰ ਏਰੀਆ ਹੈ ਕਾਫੀ, ਜਿਸ ਤਰ੍ਹਾਂ ਪਾਕਿਸਤਾਨ ਤੋਂ ਲਗਾਤਾਰ ਪ੍ਰੋਕਸੀ ਵਾਰ ਜਿਵੇਂ ਚੱਲ ਰਹੀ ਹੈ, ਤਾਂ ਪੁਲਿਸ ਲਈ, ਰੂਰਲ ਲਈ ਪੁਲਿਸ ਲਈ ਤਾਂ ਕਾਫੀ ਚੈਲੰਜਿੰਗ ਨਹੀਂ ਰਹਿੰਦਾ ਜੌਬ?
ਜੀ ਨਹੀਂ, ਪੁਲਿਸ ਦੀ ਜੌਬ ਵੈਸੇ ਤਾਂ ਦੇਖੋ ਜੀ ਸਾਰਿਆਂ ਵਾਸਤੇ ਚੈਲੰਜਿੰਗ ਹੈ, ਬਟ you are right ਕਿ ਬਾਰਡਰ ਏਰੀਆ ਹੋਣ ਦੇ ਕਰਕੇ ਇਹ ਇਸ ਏਰੀਆ ਦੇ ਵਿੱਚ ਪੁਲਿਸਿੰਗ ਹੋਰ ਵੀ ਟਫ ਹੋ ਜਾਂਦੀ ਹੈ ਤੇ ਲੇਕਿਨ ਸਾਡੀ ਜਿਹੜੀ ਪੰਜਾਬ ਪੁਲਿਸ ਹੈ, ਅੰਮ੍ਰਿਤਸਰ ਰੂਰਲ ਪੁਲਿਸ ਦੀ ਜਿਹੜੀ ਟੀਮ ਹੈ, ਉਹ ਪੂਰੀ ਤਰ੍ਹਾਂ ਮੁਸਤੈਦ ਹੈ। ਅਸੀਂ ਵਚਨਬੱਧ ਹਾਂ ਹਰ ਇੱਕ ਤਰੀਕੇ ਨਾਲ ਸ਼ਾਂਤੀ ਮੇਨਟੇਨ ਰੱਖਣ ਵਾਸਤੇ ਔਰ ਇਹਨਾਂ ਗੈਰ ਸਮਾਜਿਕ ਤੱਤਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ।
ਐਕਸਟਰਾ ਫੋਰਸ ਕਰ ਦਿੱਤੀ ਕੋਈ ਇਹਨਾਂ ਨੂੰ ਜਾਂ ਰੂਰਲ ਪੁਲਿਸ ਹੀ ਰੇਡ ਕਰ ਰਹੀ ਹੈ?
ਨਹੀਂ, ਜਿਹੜਾ ਫੋਰਸ ਮਲਟੀਪਲਾਇਰ ਉਹ ਸਾਰੇ ਜ਼ਿਲ੍ਹਿਆਂ ਨੂੰ ਦਿੱਤਾ ਗਿਆ ਤੇ ਅੰਮ੍ਰਿਤਸਰ ਰੂਰਲ ਪੁਲਿਸ ਦੇ ਵਿੱਚ ਵੀ ਐਕਸਟਰਾ ਫੋਰਸ ਜਿਹੜੀ ਉਹ ਵੱਖ-ਵੱਖ ਯੂਨਿਟਸ ਤੋਂ ਭੇਜੀ ਗਈ ਹੈ। ਉਹ ਫੋਰਸ ਜਿਹੜੀ ਸਾਰੀ ਇਸ ਪ੍ਰਹਾਰ ਆਪਰੇਸ਼ਨ 2 ਦੇ ਵਿੱਚ ਯੂਟਿਲਾਈਜ਼ ਹੋ ਰਹੀ ਹੈ।
ਘਰਾਂ 'ਚ ਜਿਸ ਤਰੀਕੇ ਨਾਲ ਰੇਡ ਕੀਤੀ ਜਾ ਰਹੀ ਹੈ, ਲੱਗਦਾ ਪੋਜ਼ਿਟਿਵ ਰਿਜ਼ਲਟ ਆਉਣਗੇ? ਕੱਲ ਵੀ ਇੱਕ ਘਰ ਦੇ ਵਿੱਚੋਂ 25 ਕਿਲੋ ਹੈਰੋਇਨ ਮਿਲੀ ਹੈ, ਜਿਸ ਤਰੀਕੇ ਨਾਲ ਪੁਲਿਸ ਨੇ ਰਿਕਵਰ ਕੀਤੀ ਹੈ ਬਾਰਡਰ ਏਰੀਆ ਦੇ ਇੱਕ।
ਜੀ, ਨਹੀਂ, ਡੈਫੀਨੇਟਲੀ ਜੀ। ਦੇਖੋ, ਇਹ ਸਾਡੀ ਕਾਰਵਾਈ ਨਿਰੰਤਰ ਜਾਰੀ ਹੈ। ਅਸੀਂ ਵਚਨਬੱਧ ਹਾਂ ਪੰਜਾਬ ਨੂੰ ਨਸ਼ਾ ਮੁਕਤ ਔਰ ਗੈਂਗਸਟਰ ਮੁਕਤ ਕਰਨ ਦੇ ਵਾਸਤੇ, ਤਾਂ ਉਹਦੇ ਵਾਸਤੇ ਜੋ ਵੀ ਸਾਨੂੰ ਕਾਰਵਾਈ ਕਰਨੀ ਪਈ, ਜਿਸ ਲੈਵਲ ਤੇ ਵੀ ਕਾਰਵਾਈ ਕਰਨੀ ਪਈ, ਅਸੀਂ ਉਹ ਕਾਰਵਾਈ ਕਰਾਂਗੇ।
ਪਬਲਿਕ ਨੂੰ ਤੰਗ ਕਰਨ ਦਾ ਤਾਂ ਨਹੀਂ ਕੋਈ ਇਸ ਦੇ ਵਿੱਚ ਹੈਗਾ? ਪਬਲਿਕ ਦੇ ਮਨ 'ਚ ਕੋਈ ਇਸ ਤਰ੍ਹਾਂ ਦੀ ਗੱਲ ਨਾ ਚਲੀ ਜਾਏ ਕਿ ਸਾਨੂੰ।
ਡੈਫੀਨੇਟਲੀ ਬਿਲਕੁਲ ਵੀ ਨਹੀਂ ਜੀ। ਮੈਂ ਇਹ ਕਹਾਂਗਾ ਪਬਲਿਕ ਨੂੰ, ਤੁਹਾਡੇ ਥਰੂ ਮੈਂ ਮੈਸੇਜ ਔਰ ਅਪੀਲ ਵੀ ਕਰਨਾ ਚਾਹਾਂਗਾ ਕਿ ਪੁਲਿਸ ਜਿਹੜੀ ਉਹ ਤੁਹਾਡੀ ਰੱਖਿਆ ਦੇ ਵਾਸਤੇ ਹੈ। ਸਾਡਾ ਸਾਥ ਦਿਓ ਪੁਲਿਸ ਦਾ, ਸਾਨੂੰ ਟਾਈਮ ਰਹਿੰਦੇ ਹੋਏ ਸੱਚੀ ਇਤਲਾਹ ਦਿਓ, ਜਿਹਦੇ ਬੇਸਿਸ ਤੇ ਅਸੀਂ ਕਾਰਵਾਈ ਕਰਦੇ ਹੋਏ ਅੱਗਿਓਂ ਪਬਲਿਕ ਵਾਸਤੇ ਸੁਖਾਵਾਂ ਮਾਹੌਲ ਪੈਦਾ ਕਰ ਸਕੀਏ।
ਸਵੇਰ ਦੀ ਸਰ ਕੋਈ ਦੱਸ ਸਕਦੇ ਕਿੰਨੇ ਰਾਉਂਡ ਅਪ ਕੀਤੇ ਆ? ਬਾਕੀ ਚਲੋ ਡਿਟੇਲ ਤੇ ਸ਼ਾਮ ਤੱਕ ਆ ਜਾਏਗੀ।
ਜੀ ਹਾਂਜੀ, ਹਜੇ ਤੱਕ ਜੋ ਇਨਫੋਰਮੇਸ਼ਨ ਹੈ ਉਹ 80 ਦੇ ਕਰੀਬ ਜਿਹੜੇ ਰਾਉਂਡ ਅਪ ਕੀਤੇ ਗਏ ਨੇ ਬੰਦੇ, ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਇਸ ਟਾਈਮ, ਤੇ ਬਾਕੀ ਜੋ ਫਿਰ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਏਗੀ ਉਹ ਡਿਊਰਿੰਗ ਦਾ ਡੇ ਕੀਤੀ ਜਾਏਗੀ।
ਸਾਰੀ ਥਾਵਾਂ ਸਗਾਂ ਜਿੱਥੇ ਜਿੱਥੇ ਰੇਡ ਚੱਲਦੀ, ਸਾਰੀ ਥਾਵਾਂ ਜਾਓਗੇ ਤੁਸੀਂ ਸਰ?
ਬਸ ਹਾਲੇ ਹੁਣ ਚੱਲ ਰਿਹਾ ਜੀ, ਆਪਰੇਸ਼ਨ ਸਟਾਰਟ ਕੀਤਾ, then slowly and slowly ਜਿੱਦਾਂ ਜਿੱਦਾਂ ਡੇ ਐਡਵਾਂਸ ਹੁੰਦਾ, so we'll do the next.
All the best, sir, thank you.
Thank you.
Chandigarh ਵਿੱਚ ਰੇਲਵੇ ਮੰਤਰੀ ਪੰਜਾਬ ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਆਗੂਆਂ ਤੇ ਤਿੱਖਾ ਹਮਲਾ ਬੋਲਦਿਆਂ ਕਿਹਾ ਕਿ ਜਿਵੇਂ ਦੀ ਕੋਕੋ, ਉਸ ਦੇ ਬੱਚੇ ਵੀ ਉਸੇ ਤਰ੍ਹਾਂ ਦੇ ਹੁੰਦੇ ਹਨ। ਉਨ੍ਹਾਂ ਆਖਿਆ ਕਿ ਰਾਹੁਲ ਗਾਂਧੀ ਤੋਂ ਲੈ ਕੇ ਰਾਜਾ ਵੜਿੰਗ ਅਤੇ ਪ੍ਰਤਾਪ ਬਾਜਵਾ ਤੱਕ ਸੱਤਾ ਗੁਆਉਣ ਦਾ ਦਰਦ ਹੁਣ ਬਦਤਮੀਜ਼ੀ ਦੇ ਰੂਪ ਵਿੱਚ ਸਾਹਮਣੇ ਆ ਰਿਹਾ ਹੈ। ਰਵਨੀਤ ਬਿੱਟੂ ਨੇ ਕਿਹਾ ਕਿ ਕੈਬਨਿਟ ਮੰਤਰੀਆਂ ਨਾਲ ਗੰਦੀ ਅਤੇ ਅਪਮਾਨਜਨਕ ਭਾਸ਼ਾ ਦੀ ਵਰਤੋਂ ਕਰਨਾ ਪੰਜਾਬੀ ਸੱਭਿਆਚਾਰ ਦਾ ਹਿੱਸਾ ਨਹੀਂ ਹੈ। ਉਨ੍ਹਾਂ ਦੱਸਿਆ ਕਿ ਇਹ ਕਾਂਗਰਸ ਪਾਰਟੀ ਦੀ ਡਿੱਗਦੀ ਹੋਈ ਸਿਆਸਤ ਅਤੇ ਹਤਾਸ਼ਾ ਨੂੰ ਦਰਸਾਉਂਦਾ ਹੈ। ਬਿੱਟੂ ਨੇ ਕਿਹਾ ਕਿ ਪੰਜਾਬ ਦੀ ਰਾਜਨੀਤੀ ਵਿੱਚ ਸ਼ਿਸ਼ਟਾਚਾਰ ਅਤੇ ਮਰਿਆਦਾ ਬਰਕਰਾਰ ਰਹਿਣੀ ਚਾਹੀਦੀ ਹੈ।
ਦੇਖੋ, ਸੇਮ ਜੋ ਕੁਝ ਇਹਨਾਂ ਦਾ ਲੀਡਰ ਕਾਂਗਰਸ ਪਾਰਟੀ ਦਾ ਰਾਹੁਲ ਗਾਂਧੀ, ਜੋ ਉਹਨੇ ਪਾਰਲੀਮੈਂਟ ਦੇ ਵਿੱਚ ਕੀਤਾ, ਆਪਣੇ ਇਹੀ ਜਿਹੜੇ 40-50 ਨੇ ਐਮਪੀ, ਜੋ ਉਹਨੇ ਮੈਨੂੰ ਉੱਥੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਇਹ 40-50 ਜਾਣਿਆਂ ਨਾਲ, ਜੋ ਉਹਦੀ ਸਿੱਖਿਆ ਸੇਮ ਇੱਥੋਂ ਜਾ ਕੇ ਪਾਰਲੀਮੈਂਟ ਤੋਂ ਪੰਜਾਬ ਦੇ ਵਿੱਚ ਰਾਹੁਲ ਗਾਂਧੀ ਦੇ ਚੇਲਿਆਂ ਨੇ, ਉਹਨਾਂ ਨੇ ਸੇਮ ਗੱਲ ਜਾ ਕੇ ਉੱਥੇ ਇੱਕ ਪੰਜਾਬ ਦੇ ਐਸਸੀ ਹਲਕੇ 'ਚ ਜਾ ਕੇ, ਦੇਖੋ, ਪੰਜਾਬ ਦਾ ਪ੍ਰਧਾਨ ਹੋਵੇ, ਤੁਸੀਂ ਪਹਿਲਾਂ ਦੇਖਿਓ ਕਾਂਗਰਸ ਪਾਰਟੀ ਦੇ ਪ੍ਰਧਾਨਾਂ ਬਾਰੇ ਉਹਨਾਂ ਦੇ ਗੱਲ ਸੁਣਿਓ ਕਦੇ, ਪਰ ਇਹ ਰਾਹੁਲ ਗਾਂਧੀ ਦੀ ਪ੍ਰਧਾਨਗੀ ਦੇ ਥੱਲੇ ਜਿਹੜਾ ਇਹ ਆਪੋਜੀਸ਼ਨ ਲੀਡਰ ਆ, ਉਹਦੇ ਥੱਲੇ ਰਾਜਾ ਵੜਿੰਗ ਸਾਹਿਬ, ਤੁਸੀਂ ਇਹ ਸੁਣ ਸਕਦੇ ਹੋ ਵੀ ਇੱਕ ਸਟੇਟ ਦਾ, ਉੱਥੇ ਮੈਂ ਕੈਬਨਿਟ ਦੇ ਕੌਂਸਲ ਆਫ ਮਿਨਿਸਟਰਸ ਉਹਦਾ ਮੰਤਰੀ ਸੀ, ਉਸ ਨੂੰ ਰਾਹੁਲ ਗਾਂਧੀ ਨੇ ਸਿੱਧਾ ਹੱਥ ਪਾਉਣ ਦੀ ਕੋਸ਼ਿਸ਼ ਕੀਤੀ, ਤੇ ਇੱਥੇ ਪੰਜਾਬ 'ਚ ਜਾ ਕੇ ਜਿਹੜੇ ਇੱਕ ਮੰਤਰੀ ਨੇ, ਐਸਸੀ ਮੰਤਰੀ ਨੇ ਈਟੀਓ, ਤੁਸੀਂ ਜੋ ਮਰਜ਼ੀ ਕਹੋ, ਕੰਮਾਂ ਬਾਰੇ ਕਹੋ, ਜੋ ਮਰਜ਼ੀ ਨਿਖੇਧੀ ਕਰਨੀ 100 ਵਾਰ ਕਰੋ, ਅਸੀਂ ਕਰਦੇ ਹਾਂ, ਪਰ ਰਾਜਾ ਵੜਿੰਗ ਸਾਹਿਬ ਇਹਨੇ ਕਿਹਾ ਵੀ ਰਾਹੁਲ ਗਾਂਧੀ ਤੋਂ ਵੀ ਉੱਤੇ ਚੱਕਾਂ ਮੈਂ ਕੰਮ।
ਧੌਣ ਮਰੋੜਨ ਵਾਲੀ ਵੀ 3 ਮਿੰਟ ਲੱਗਦੇ ਆ, ਕਿਉਂਕਿ ਇਹ ਤਜਰਬੇਕਾਰ ਨੇ। ਇਹਨਾਂ ਨੇ ਇਹ ਕੁਛ ਆਪਣੇ ਸਾਲਾ ਸਾਹਿਬ ਨਾਲ ਰਲ ਕੇ ਸਾਰਾ ਪਰਿਵਾਰ ਖਤਮ ਕੀਤਾ, ਇੱਕ ਥੋੜੀ ਛੱਡਿਆ ਹੈ, ਸਾਰਾ ਪਰਿਵਾਰ ਖਤਮ ਕੀਤਾ ਹੈ। ਤੇ ਉਸ ਤਰੀਕੇ ਨਾਲ ਵੀ ਕਿਸੇ ਪਾਰਟੀ ਵਰਕਰ ਤੇ ਉਹਨੂੰ ਉਤਸ਼ਾਹਿਤ ਕੀਤਾ ਵੀ 3 ਮਿੰਟ ਲੱਗਦੇ ਆ, ਮੈਂ ਟਾਈਮ ਵੀ ਦੱਸਦਾ, ਇਹਦਾ ਮਤਲਬ ਕਿੰਨੇ ਇਹੋ ਜਿਹੇ ਕੰਮ ਕੀਤੇ ਆ ਜਿਹੜੇ ਤੁਹਾਨੂੰ ਪਤਾ ਟਾਈਮਿੰਗ 3 ਮਿੰਟ ਲੱਗਦੀ ਹੈ। ਤੇ ਤੁਸੀਂ ਆਪਣੇ ਪਾਰਟੀ ਦੇ ਵਰਕਰਾਂ ਨੂੰ ਇਹ ਕਹਿ ਰਹੇ ਹੋ ਵੀ ਈਟੀਓ ਸਾਹਿਬ ਦੀ ਜਾਂ ਇਹ ਕਿਸੇ ਵੀ ਜਿਹੜਾ ਆਪੋਜੀਸ਼ਨ ਦੇ ਜਾਂ ਤੁਹਾਡੇ ਪਾਰਟੀ ਦੇ, ਉਹਨਾਂ ਦੀ ਧੌਣ ਮਰੋੜਨ ਨੂੰ 3 ਮਿੰਟ ਲੱਗਦੇ ਆ, ਤੇ ਫਸੂ ਕੌਣ? ਇਹਦੇ ਉੱਤੇ ਮੈਂ ਕਹਿਣਾ, ਇਹ ਐਡੇ ਕੰਮ ਕਹਿਣ ਨੂੰ, ਗਲਤ ਕਰ ਉਤਸ਼ਾਹਤ ਕਰਨ ਕਿਸੇ ਨੂੰ ਮਾੜਾ ਕੰਮ ਲਈ, ਰਾਜਾ ਵੜਿੰਗ ਸਾਹਿਬ ਤੇ ਵੱਡੀ ਤੋਂ ਵੱਡੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈ। ਜੇ ਕਾਰਵਾਈ ਨਹੀਂ ਹੋਏਗੀ ਤਾਂ ਇਸੇ ਤਰੀਕੇ ਨਾਲ ਇਹਦਾ ਹੱਥ ਖੁੱਲਦਾ ਜਾਊਗਾ, ਇਸੇ ਤਰੀਕੇ ਨਾਲ ਇਹ ਲੋਕਾਂ ਨੂੰ ਧੌਣ ਮਰੋੜਨਗੇ, ਉਹਨਾਂ ਦੀਆਂ ਗਰਦਨਾਂ ਮਰੋੜਨਗੇ। ਇਹਨਾਂ ਨੂੰ ਕਦੇ ਸੱਤਾ 'ਚ ਨਾ ਲਿਆਇਓ। ਇਹ ਲੋਕ ਨੇ, ਦੇਖ ਲਓ, ਜੇ ਅੱਜ ਤਾਂ ਆਪੋਜੀਸ਼ਨ 'ਚ ਤਦ ਇਹ ਕਹਿ ਰਹੇ ਆ, ਜੇ ਖੁਦਾ ਨਾ ਖਾਸਤਾ ਇਹਨਾਂ ਤੇ ਤਾਕਤ ਆ ਗਈ ਹੱਥਾਂ 'ਚ, ਕੀ ਕਰਨਗੇ? ਔਰ ਦੂਜੇ ਪਾਸੇ ਮੈਂ ਤਾਂ ਹੈਰਾਨ ਆ ਪ੍ਰਤਾਪ ਸਿੰਘ ਬਾਜਵਾ ਜੀ ਤੇ, ਦੇਖਣ ਨੂੰ ਤਾਂ ਬੜੇ ਸਿਆਣੇ ਲੱਗਦੇ ਆ, ਪਰ ਹਮੇਸ਼ਾ ਉਹਨਾਂ ਨੇ ਆਪਣੇ ਪਾਰਟੀ 'ਚ ਵੀ ਕਿਸੇ ਨੂੰ ਨਹੀਂ ਬਖਸ਼ਿਆ। ਤਾਂ ਹੀ ਤਾਂ ਪਹਿਲਾਂ ਉਹਨਾਂ ਤੋਂ ਕੰਮ ਲੈ ਲੈਂਦੇ, ਉਹਨਾਂ ਦਾ ਪਤਾ ਵੀ ਕੀ ਹਾਲਾਤ ਨੇ, ਮੁੜ ਕੇ ਉਹਨਾਂ ਨੂੰ ਪਾਸੇ ਲਾਹ ਦਿੰਦੇ ਆ। ਤੇ ਅੱਜ ਬਾਜਵਾ ਜੀ, ਤੁਸੀਂ ਤਾਂ ਸਿਆਣੇ ਮਿਆਣੇ ਬੰਦੇ ਹੋ, ਸੋਚੋ ਤਾਂ ਸਹੀ ਤੁਸੀਂ ਕੀ ਬੋਲ ਰਹੇ ਹੋ। ਚਲੋ ਇਹ ਤਾਂ ਜਵਾਕ ਨੇ, ਕਰਦੇ ਰਹਿਣ ਇਹੋ ਜਿਹੀਆਂ ਗੱਲਾਂ, ਤੁਹਾਡੀ ਤਾਂ ਕਾਫੀ ਉਮਰ ਆ, ਤੁਸੀਂ ਇਹ ਗੱਲ ਕਹਿ ਰਹੇ ਹੋ। ਉਹਦੇ ਵਿੱਚ ਵੀ ਤੁਸੀਂ ਕੀ ਕਹਿੰਦੇ ਹੋ? ਬੈਂਡ ਵਜਾ ਦਿਓ, ਕੁੱਟਣ ਮਾਰਨ ਦੀਆਂ ਗੱਲਾਂ ਕਰਦੇ ਹੋ ਉਹਦੇ ਵਿੱਚ ਵੀ। ਤੇ ਇੱਕ ਐਸਸੀ ਪਰਿਵਾਰ ਨੂੰ, ਉਹਨਾਂ ਨੂੰ ਉੱਥੇ ਜਾ ਕੇ ਉਹਨਾਂ ਦਾ ਬੈਂਡ ਵਜਾਉਣ ਦੀ ਗੱਲ ਕਰ ਰਹੇ ਹੋ, ਵੀ ਉਹਨਾਂ ਦਾ ਕੁੱਟਮਾਰ ਕਰਨ ਦੀ ਗੱਲ ਕਰ ਰਹੇ ਹੋ ਦੋਨਾਂ ਦੇ ਉੱਤੇ। ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ ਬਾਜਵਾ ਸਾਹਿਬ, ਬਾਕੀ ਤਾਂ ਜੇਲ੍ਹਾਂ ਕੱਟੇ ਆਉਂਦੇ ਆ, ਆਪਾਂ ਤਾਂ ਉੱਥੇ ਬਾਥਰੂਮ ਦੀ ਸੀਟ ਤੇ ਵੀ ਨਹੀਂ ਬਹਿ ਹੋਣਾ ਜੇਲ੍ਹ 'ਚ। ਇਸ ਕਰਕੇ ਮਾਫੀ ਮੰਗ ਲਓ, ਖਹਿੜਾ ਛੁਡਾ ਲਓ, ਤੁਹਾਡਾ ਕੰਮ ਬੜਾ ਔਖਾ ਹੋਣਾ ਹੈ। ਤੇ ਭਗਵੰਤ ਮਾਨ ਨੂੰ ਮੌਕਾ ਮਿਲ ਗਿਆ, ਇਹ ਵੈਸੇ ਵੀ ਨਾ ਤੁਹਾਤੋਂ ਮੱਛਰਾਂ 'ਚ ਇਕੱਠ ਹੋਣੀ ਆ, ਨਾ ਤੁਹਾਨੂੰ ਜੇਲ੍ਹ 'ਚ ਇਕੱਠ ਹੋਣਾ, ਮਾਸ ਬੜਾ ਪੋਲਾ ਏ, ਪਤਾ ਨਾ ਕਿੰਨਾ ਕੁ। ਇਸ ਕਰਕੇ ਮਾਫੀ ਮੰਗ ਲਓ ਪਹਿਲਾਂ ਹੀ, ਬਚ ਜਾਓਗੇ, ਨਹੀਂ ਕੋਈ ਨਵਾਂ ਚੰਦ ਚੜੂ।
ਸੋ ਇਹ ਸੀ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਦੁਬਾਰਾ ਮਿਲਾਂਗੇ ਕੱਲ ਸਵੇਰ ਦੇ ਸਾਡੇ ਖਾਸ ਪ੍ਰੋਗਰਾਮ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।